ਤੁਹਾਡੇ ਦਿਮਾਗ ਤਾਂ ਸਾਰਾ ਦਿਨ ਗੇਮਾਂ 'ਚ ਰਹਿੰਦਾ ਵੜਿਆ ਹੈ।
ਵੱਢ ਦਿੰਨੇ, ਚੱਲ ਕੋਈ ਨਹੀਂ, ਗੁੱਸਾ ਕਿਉਂ ਕਰਦਾ?
ਉਹ ਛੱਡ ਦੇ ਖਹਿੜਾ ਇਹਦਾ ਪਿਓ ਦਾ। ਸਵੇਰ ਦਾ ਲੱਗਿਆ ਤੂੰ ਕਿਹੜੇ ਵੇਲੇ ਦਾ, ਮੈਂ ਤੈਨੂੰ ਕਿੰਨੇ ਵਾਰੀ ਕਹਿ ਤਾ। ਉਹ ਜਾ ਖੇਤ ਦਫਾ ਹੋ ਜਾ, ਕੰਬਾਈਨ ਲੱਗਣੀ, ਕਣਕ ਵੱਢਣੀ ਉੱਥੇ।
ਕੀ ਰੌਲਾ ਪਾਇਆ? ਖੇਡ ਲੈਣ ਦੇ ਜਵਾਕ ਨੂੰ 2 ਮਿੰਟ ਗੇਮ, ਮੈਚ ਲੱਗਾ ਇੱਥੇ, ਵੱਢ ਲੈਨੇ ਕਣਕ ਵੀ।
ਉਹ ਜਵਾਕ ਨੂੰ ਕੰਜਰਾ ਤੇਰੇ ਪੋਤੜੇ ਸੁੱਕਦੇ ਆ। ਉਹ ਜਾ ਦਫਾ ਹੋ ਜਾ, ਮਗਰੋਂ ਲਹਿ ਜਾ ਮੇਰੇ, ਕਰ ਲੋ ਕੰਮ। ਉਹ ਲੋਕਾਂ ਨੇ ਵੱਢ ਵੱਢ ਘਰੇ ਸੁੱਟ ਲਈਆਂ ਤੇ ਤੁਹਾਡੇ ਤੋਂ ਉੱਥੇ ਖੇਤਾਂ 'ਚ ਹੀ ਕਿਰ ਜਾਣੀ ਸਾਰੀ ਕਣਕ। ਜਾ ਖੜਾ ਜਾ, ਮੈਨੂੰ ਗੁੱਸਾ ਨਾ ਚੜ੍ਹਾਈ ਜਾ ਤੂੰ। ਉਹ ਜਾ ਉੱਠ ਖੜ੍ਹ, ਤੈਨੂੰ ਮੈਂ ਕਹੀ ਜਾਨਾ।
ਉਹ ਚਲੇ ਜਾਨਾ ਯਾਰ, ਇਹ ਨਹੀਂ ਪਤੰਦਰ ਗੇਮ ਖੇਡਣ ਦਿੰਦਾ, ਮੈਚ ਆਊਟ ਕਰਵਾ ਕੇ ਰੱਖਤੀ।
ਓਏ ਇਹਦੇ ਚੋਂ ਕੁਛ ਨਿਕਲਣਾ ਨਹੀਂ, ਖੜਾ ਹੋ ਤੇ ਜਾ ਕੰਮ ਕਰ।
ਜਾਨਾ, ਗੁੱਸਾ ਜਾਨਾ ਯਾਰ, ਜਾਨਾ ਖੇਤ।
ਚੱਕ ਦਾਤੀ ਚੱਕ। ਜਾਨਾ ਖੇਤ, ਭੈਣ ਚੋ ਜੀਨਾਂ ਦੀਆਂ ਪੈਂਟਾਂ ਪਾਈਆਂ ਤੁਸੀਂ, ਕੰਮ ਕਰਨ ਦਿੰਦੀਆਂ ਤੁਹਾਨੂੰ ਇਹ?
ਇੰਨੀ ਗਰਮੀ ਆ ਯਾਰ, ਸਾਡੇ ਵਾਲੇ ਨੇ ਮੈਨੂੰ ਭੇਜਤਾ ਯਾਰ ਕਣਕ ਵੱਢਣ। ਇੰਨੀ ਗਰਮੀ 'ਚ ਭੈਣ ਚੋ ਇਕੱਲੇ ਨੂੰ ਔਖਾ ਹੀ ਆ ਯਾਰ, ਆਪ ਤਾਂ ਬੈਠਾ ਹੋਊਗਾ ਆਰਾਮ ਨਾਲ। ਯਾਰ ਕਿੱਧਰ ਫਸ ਗਿਆ ਮੈਂ ਯਾਰ, ਵਧੀਆ ਗੇਮ ਖੇਡੀ ਜਾਂਦਾ ਸੀ ਯਾਰ, ਮੈਚ ਅੜਿਆ ਪਿਆ ਸੀ ਪੂਰਾ, ਕਿੱਧਰ ਫਸਾਤਾ ਯਾਰ। ਏਸੀ ਲਾ ਕੇ ਬੈਠਾ ਹੋਊਗਾ, ਮੈਨੂੰ ਭੇਜਤਾ ਯਾਰ ਜਵਾਕ ਨੂੰ ਇੱਥੇ। ਹੈਂ? ਵਧੀਆ ਨਜ਼ਾਰੇ ਆਈ ਜਾਂਦੇ, ਗੇਮ ਖੇਡਦੇ ਖੇਡਦੇ ਮਜ਼ਾ ਆਈ ਜਾਂਦਾ। ਇੰਨੀ ਗਰਮੀ ਹੈ, ਪਾਣੀ ਲੈ ਕੇ ਆਊਗਾ ਕਿ ਨਹੀਂ, ਠੰਡਾ ਠੰਡਾ ਲੈ ਕੇ ਆਊਗਾ ਕਿ ਨਹੀਂ ਮੇਰੇ ਵਾਸਤੇ? ਚਾਹ ਪਾਣੀ ਪਤਾ ਨਹੀਂ ਲੈ ਕੇ ਆਊਗਾ ਕਿ ਨਹੀਂ। ਉਹ ਆਉਂਦਾ ਛੋਕਰੀ ਆ, ਸਾਰੀ ਕਣਕ ਵੱਢਤੀ ਆ, ਹੁਣ ਆਇਆ ਇੱਥੇ। ਹੁਣ ਕੀ ਲੈਣ ਆਇਆ ਇੱਥੇ?
ਕੀ ਯਾਰ ਬੰਦਿਆ, ਤੈਨੂੰ ਯਾਰ ਸਮਝ ਨਾ ਕਦੇ ਵੀ ਆਈ ਕੰਜਰ ਦਿਆ ਪੁੱਤਾ।
ਆ ਆਉਂਦਾ।
ਖੜ ਜਾ, ਤੈਨੂੰ ਜਮਾਂ ਹੀ ਨਹੀਂ, ਤੇਰਾ ਦਿਮਾਗ ਹੀ ਨਹੀਂ ਕੰਮ ਕਰਦਾਗਾ। ਤੈਨੂੰ ਜਮਾਂ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਪਿਆ ਮੂਰਖਾ। ਆ ਕੁੜੀ ਆ ਮੇਰੇ ਪੁੱਤਾ, ਆ ਕੀ ਕਰੀ ਜਾਨਾ ਤੂੰ?
ਕਣਕ ਵੱਢੀ ਜਾਨਾ, ਹੋਰ ਕੀ ਕਰੀ ਜਾਨਾ ਸੀ?
ਉਹ ਸਵਾਹ ਕਣਕ ਵੱਢੀ ਜਾਨਾ, ਤੈਨੂੰ ਦਿਮਾਗ ਨਹੀਂ ਤੇਰਾ ਕੰਮ ਕਰਦਾ। ਉਹ ਤੈਨੂੰ ਕੰਜਰਾ ਕਿੰਨੇ ਵਾਰੀ ਕਿਹਾ ਹਰਾਮ ਦਿਆ ਬੀਆ, ਆਹ ਸਾਡੀ ਕਣਕ ਆਪਣੀ ਆਹ।
ਮੈਨੂੰ ਲੱਗਾ ਕਿ
ਓਏ ਆਹ ਤਾਂ ਕੰਜਰਾ ਗਵਾਂਢੀਆਂ ਹੋਰ ਕਿਸੇ ਘਰ ਦੀ ਆ। ਉਹ ਭੈਣ ਦੇ ਠੋਕਣਾ।
ਮੈਨੂੰ ਪਤਾ ਨਹੀਂ ਲੱਗਾ ਯਾਰ, ਚੱਲ।
ਪਤਾ ਨਹੀਂ ਲੱਗਾ ਤੈਨੂੰ, ਦੰਦ ਕੜੀ ਕੁੜੀ ਹੋਏ ਤੁਹਾਡੇ ਦਿਮਾਗ ਤਾਂ ਸਾਰਾ ਦਿਨ ਗੇਮਾਂ 'ਚ ਰਹਿੰਦਾ ਵੜਿਆ ਹੈ।
ਵੱਢ ਦਿੰਨੇ, ਚੱਲ ਕੋਈ ਨਹੀਂ, ਗੁੱਸਾ ਕਿਉਂ ਕਰਦਾ?
ਇਹ ਤੁਹਾਡੇ ਦਿਮਾਗ ਤਾਂ ਸਾਰਾ ਦਿਨ ਰਹਿੰਦਾ ਭੈਣ ਚੋਦਾ।
ਉਹ ਚੱਲ।
ਗੇਮਾਂ ਦੇ ਵਿੱਚ ਢੂਈ ਮੈਂ ਮਾਰਨਾ ਭੈਣ।
ਵੱਢ ਦਿੰਨੇ, ਵੱਢ ਦਿੰਨੇ ਆ, ਵੱਢ ਦਿੰਨੇ ਆ, ਚੱਲ।
ਕੁੜੀ ਹੋਵੇ ਲਾਂਭਾ ਦਵਾ ਦੇਂਗਾ ਮੈਨੂੰ, ਦੂਜੇ ਘਰ ਦੀ ਕਣਕ ਵੱਢੀ ਜਾਣਾ ਤੂੰ।
ਕੋਈ ਗੱਲ ਨਹੀਂ, ਵੱਢ ਦਿੰਨੇ ਆ, ਗੁੱਸਾ ਕਿਉਂ ਕਰਦਾ?
ਭੈਣ ਚੋ ਸਾਰਾ ਦਿਨ ਗੇਮਾਂ ਦੀ ਢੂਈ ਮਾਰੀ ਜਾਂਦੇ ਜੇ, ਮੋਬਾਈਲ 'ਚ ਪਾਸੇ ਨਹੀਂ ਹੁੰਦੇ, ਤੁਹਾਨੂੰ ਪਤਾ ਕੀ ਲੱਗੇ।